ਉਜਲੇ ਸ਼ੀਸ਼ੇ ਸਨਮੁਖ ਮੈਨੂੰ ਚਿਰ ਤੱਕ ਨਾ ਖਲਿਆਰ, ਮੈਲੇ ਮਨ ਵਾਲੇ ਮੁਜਰਮ ਨੂੰ ਇਸ ਮੌਤੇ ਨਾ ਮਾਰ। ਕਿ ਦੂਰ ਜੇਕਰ ਅਜੇ ਸਵੇਰਾ ਹੈ, ਇਸ 'ਚ ਕਾਫੀ ਕਸੂਰ ਮੇਰਾ ਹੈ। ਔਰ ਮੈਂ ਕਿਵੇਂ ਕਾਲੀ ਰਾਤ ਨੂੰ ਕੋਸਾਂ, ਮੇਰੇ ਦਿਲ ਵਿੱਚ ਹੀ ਜਦ ਹਨੇਰਾ ਹੈ। ਤੇ ਮੈਂ ਲਿਖਿਆ ਕਿ ਮਾਤਮ, ਹਿੰਸਾ, ਖੌਫ, ਬੇਬਸੀ ਤੇ ਅਨਿਆਂ, ਇਹ ਨੇ ਅੱਜ ਕੱਲ੍ਹ ਮੇਰੇ ਪੰਜਾਂ ਦਰਿਆਵਾਂ ਦੇ ਨਾਂ। ਜੋ ਹੁੰਦੇ ਸਨ ਸਤਲੁਜ, ਬਿਆਸਾ, ਰਾਵੀ, ਜਿਹਲਮ ਅਤੇ ਚਨਾਹ, ਪਰ ਜਿਹੜੇ ਇੱਕ ਦਿਨ ਹੋਵਣਗੇ ਰਾਗ, shayari, ਹੁਸਨ, ਮੁਹੱਬਤ ਅਤੇ ਨਿਆਂ ਮੇਰੇ ਪੰਜਾਂ ਦਰਿਆਵਾਂ ਦੇ। ਮੇਰਾ ਹਰਫ ਹਰਫ ਤੇਰੀ ਜ਼ਦ ਵਿੱਚ ਹੈ, ਮੇਰੀ ਸੁਰ ਜ਼ਮੀਨ ਨੂੰ ਖਤਰਾ ਹੈ। ਜਦੋਂ ਗੁਰਦੁਆਰਾ ਮੂਵਮੈਂਟ ਆ ਤਾਂ ਸੀ ਐਫ ਐਂਡਰਿਊਜ਼ ਕਹਿੰਦਾ ਕਿ ਅੱਜ ਮੈਂ ਬਹੁਤ ਸਾਰੇ ਈਸਾ ਦੇਖੇ, ਜਾਂ ਮੈਂ ਈਸਾ ਦੀ ਸਲੀਬ ਦੇਖੀ ਕਿ ਕਿ ਕਿਸ ਤਰ੍ਹਾਂ ਉਹ ਸ਼ਾਂਤੀ ਨਾਲ ਡੰਡੇ ਖਾਂਦੇ ਜਾ ਰਹੇ ਸੀਗੇ ਤੇ ਪਾਠ ਕਰਦੇ ਜਾ ਰਹੇ ਸੀ, ਕਿ ਉਹ ਕਹਿੰਦੇ ਸੀਗੇ ਵੀ ਇਹਨਾਂ ਨੂੰ ਸਬਕ ਸਿਖਾਉਣਾ। ਇੱਕ ਬੰਦਾ ਕਹਿੰਦਾ ਇਹ ਸਬਕ ਪੜ੍ਹਦੇ ਤਾਂ ਜਾ ਰਹੇ ਆ ਕਿ ਬਾਣੀ ਪੜ੍ਹਦੇ ਜਾ ਰਹੇ, ਇਹਨਾਂ ਨੂੰ ਕੀ ਸਬਕ ਸਿਖਾਉਣਾ। ਸਵਰਾਜ ਵੀ ਮੇਰੇ ਆਸ ਪਾਸੇ ਬੈਠਾ, ਜਿਹਦੇ ਨਾਲ ਮੈਨੂੰ ਬਹੁਤ ਈਰਖਾ ਇਸ ਗੱਲ ਦੀ ਹੈ ਕਿ ਉਹ ਇਹਨੇ ਨਾਟਕ ਬਹੁਤ ਪੋਇਟ ਤਾਂ ਸੀ ਸੀ ਇੱਕ ਪੋਇਟ ਪੋਇਟ ਦੇ ਤੌਰ ਤੇ ਵੀ ਇਹਨੇ ਥਾਂ ਬਣਾ ਲਈ। ਔਰ ਮੈਂ ਹਮੇਸ਼ਾ ਮੈਂ ਨਾਟਕਾਂ ਦੇ ਰੂਪਾਂਤਰਨ ਕਰਦਾ ਰਹਿ ਗਿਆ, ਨਾਟਕਾਂ ਦੇ ਅਨੁਵਾਦ ਕਰਦਾ ਰਹਿ ਗਿਆ, ਔਰ ਮੇਰੇ ਨਜ਼ਰੀਏ ਸੀ ਕਿ ਮੈਂ ਨਾਟਕਕਾਰ ਬਣਾ, ਪਰ ਮੈਂ ਨਾਟਕਕਾਰ ਨਹੀਂ ਬਣ ਸਕਿਆ। ਪਰ ਸਵਰਾਜ ਵੀਰ ਨੇ ਸਾਡੇ ਸਾਡੇ ਵਕਤਾਂ ਦਾ, ਸਾਡੇ ਸਮਕਾਲੀਆਂ ਦਾ, ਔਰ ਕਿੰਨੇ ਉਹ ਵੀ ਰੇਂਜ ਆ ਉਹਦੇ ਨਾਟਕਾਂ ਦਾ ਔਰ ਉਹਦੇ ਜੋ ਥੀਮ ਨੇ, ਉਹ ਸਾਰੇ ਮੈਨੂੰ ਬਹੁਤ ਜ਼ਿਆਦਾ ਪਸੰਦ ਵੀ ਨੇ ਤੇ ਮੈਂ ਰਸ਼ਕ ਵੀ ਕਰਦਾ ਇਸ ਸ਼ਖਸ ਤੇ। ਤੋ ਜਿਸ ਤਰ੍ਹਾਂ ਹੀਰ ਸੁਮੇਲ ਦੀਆਂ ਗੱਲਾਂ 'ਚ ਆ ਹੀ ਜਾਂਦੀ, ਤੋ ਮੈਨੂੰ ਵੀ ਬੈਠੇ ਬੈਠੇ ਨੂੰ ਜਦੋਂ ਮੈਂ ਦੇਖਿਆ ਕਿ ਕੌਣ ਕੌਣ ਬੋਲ ਗਿਆ, ਮੈਂ ਸਿਰਫ ਦੋ ਸ਼ਖਸਾਂ ਨੂੰ ਬੋਲਦਾ, ਦੋ ਤਿੰਨ ਨੂੰ ਸੁਣਿਆ, ਔਰ ਮੈਂ ਮੈਨੂੰ ਪਤਾ ਲੱਗਿਆ ਕਿ ਮੈਂ ਕਿੰਨਾ ਕੁਝ ਮਿਸ ਕਰ ਲਿਆ ਦੋ ਦਿਨ ਨਾ ਆ ਕੇ। ਸੁਰਜੀਤ ਦੇ ਹੋ ਚੁੱਕੇ ਲੈਕਚਰ ਦੀ ਮਹਿਮਾ ਸੁਣ ਕੇ, ਸੋ ਮੈਨੂੰ ਮੈਨੂੰ ਵੀ ਦਮੋਦਰ ਦੀ ਹੀਰ ਤੋਂ ਦੋ ਸਤਰਾਂ ਯਾਦ ਆਈਆਂ ਕਿ ਜਦੋਂ ਰਾਂਝਾ ਤੇ ਹੀਰ ਪਹਿਲੀ ਵਾਰੀ ਮਿਲਦੇ ਆ ਤੇ ਹੀਰ ਕਹਿੰਦੀ ਆ ਵੀ ਹੁਣ ਬਸ ਇਹੀ ਮੈਨੂੰ ਮੈਨੂੰ ਖੁਸ਼ੀ ਬਹੁਤ ਹੈ ਤੇਰੇ ਮਿਲਣ ਦੀ, ਪਰ ਅਫਸੋਸ ਵੀ ਬਹੁਤ ਹੈ। ਕਹਿੰਦੇ ਆ ਕਿ ਜੋ ਦਿਨ ਰਾਂਝਣ ਬਾਝੋਂ ਗੁਜ਼ਰੇ, ਮੈਨੂੰ ਪਛਤਾਓ ਤਿਨਾਂ ਦਾ। ਕਿ ਜੋ ਤੇਰੇ ਬਿਨਾਂ ਦਿਨ ਗੁਜ਼ਰ ਗਏ, ਮੈਨੂੰ ਹੁਣ ਪਛਤਾਵਾ ਉਹਨਾਂ ਦਿਨਾਂ ਦਾ। ਸੋ ਮੈਨੂੰ ਵੀ ਪਛਤਾਵਾ ਇਹਨਾਂ ਦਿਨਾਂ ਦਾ ਹੈਗਾ ਕਿ ਮੈਂ ਨਹੀਂ ਆ ਸਕਿਆ। ਹੁਣ ਅਨਿਰੁੱਧ ਅਨਿਰੁੱਧ ਕਾਲਾ ਜੀ ਹੋਣਾਂ ਵਰਗੇ ਸ਼ਖਸ, ਮਨ ਭਾਵਨ ਨੂੰ ਵੀ ਨਹੀਂ ਮੈਂ ਸੁਣ ਸਕਿਆ, ਬਲਦੇਵ ਹੋਣਾਂ ਨੂੰ ਸੁਣਿਆ। ਸੋ ਮੈਨੂੰ ਇਸ ਗੱਲ ਦਾ ਅਫਸੋਸ ਹੈ ਔਰ ਮੈਂ ਹੁਣ ਸਮਝਦਾ ਕਿ ਜੇ ਕੁਦਰਤ ਨੇ ਮੈਨੂੰ ਅਗਲੇ ਮੇਲੇ ਦੇਖਣ ਦੀ ਯਾਨੀ ਮੇਰੀ ਆਰਜ਼ਾ ਕੀਤੀ ਤੇ ਮੈਂ ਹਰ ਮੇਲੇ ਤੇ ਜ਼ਰੂਰ ਪੂਰੀ ਤਰ੍ਹਾਂ ਆਇਆ ਕਰਾਂਗਾ। ਔਰ ਮੈਂ mela ਕਵਿਤਾ ਜ਼ਰੂਰ ਸੁਣੀ ਮੈਂ, ਪਰ ਦੋ ਦੋ ਤਿੰਨ ਗੱਲਾਂ ਤੁਹਾਡੇ ਨਾਲ ਇੱਦਾਂ ਕਰਨੀਆਂ ਚਾਹੁੰਦਾ ਕਿ ਮੈਨੂੰ ਮੇਰੀ ਜੋ ਪਹਿਲੀ ਕਿਤਾਬ ਜਾਂ ਗਜ਼ਲਾਂ ਦੀ ਹਵਾ ਵਿੱਚ ਲਿਖੇ ਹਰਫ, ਉਹਦਾ ਪਹਿਲਾ ਹੀ ਪਹਿਲੀ ਗਜ਼ਲ ਦਾ ਜੋ ਉੱਪਰ ਹੀ ਟਿਕਿਆ ਹੋਇਆ ਸ਼ੇਰ ਹੈ, ਉਹ ਇੱਦਾਂ ਹੈ ਕਿ ਉਜਲੇ ਸ਼ੀਸ਼ੇ ਸਨਮੁਖ ਮੈਨੂੰ ਚਿਰ ਤੱਕ ਨਾ ਖਲਿਆਰ। ਕਿ ਮੈਨੂੰ ਇਸ ਜਿਹੜਾ ਮਿਰਰ ਹੈ, ਉਜਲਾ ਮਿਰਰ ਹੈ, ਇਹਦੇ ਸਾਹਮਣੇ ਬਹੁਤੀ ਦੇਰ ਨਾ ਖੜਾ ਕਰ। ਉਜਲੇ ਸ਼ੀਸ਼ੇ ਸਨਮੁਖ ਮੈਨੂੰ ਚਿਰ ਤੱਕ ਨਾ ਖਲਿਆਰ, ਮੈਲੇ ਮਨ ਵਾਲੇ ਮੁਜਰਮ ਨੂੰ ਇਸ ਮੌਤੇ ਨਾ ਮਾਰ। ਕਿ ਮੈਂ ਹਮੇਸ਼ਾ ਸ਼ੀਸ਼ਾ, ਮੇਰੀ ਕਵਿਤਾ ਦੀ ਬਹੁਤ ਅਰਲੀ ਆਉਣ ਲੱਗ ਪਿਆ ਸ਼ੀਸ਼ੇ ਦਾ ਜਿਹੜਾ ਇਮੇਜ ਸੀਗਾ। ਮੈਂ ਵੀ ਲਿਖਿਆ ਕਿ ਮੇਰਾ ਮੇਰਾ ਸੂਰਜ ਸ਼ੀਸ਼ਾ ਹੈ, ਬਹੁਤ ਵਾਰ ਮੈਂ ਇਸ ਸ਼ੀਸ਼ੇ ਦੀ ਸਿਖਰ ਦੁਪਹਿਰੇ ਸੜਿਆ ਹਾਂ। ਕਿ ਮੇਰੇ ਮਨ 'ਚ ਹਮੇਸ਼ਾ ਇੱਦਾਂ ਰਿਹਾ ਕਿ ਕੁਛ ਗੱਲ ਹੈਗੀ ਆ ਜਿਹੜੀ ਮੇਰੇ ਪੁਰਖਿਆਂ 'ਚ ਸੀਗੀ ਜਾਂ ਮੇਰੇ ਇਤਿਹਾਸ 'ਚ ਸੀਗੀ, ਜਿਹੜੀ ਮੇਰੇ 'ਚ ਨਹੀਂ ਹੈਗੀ। ਤੋ ਮੈਂ ਉਸ ਸ਼ੀਸ਼ੇ ਨੂੰ ਇੱਦਾਂ ਹੀ, ਜਾਣੀ ਇਹ ਸਾਰੇ ਕੁਛ ਨੂੰ ਇੱਦਾਂ ਦੇਖਦਾ ਰਿਹਾ। ਫਿਰ ਕਈ ਵਾਰੀ ਜਾਣੀ ਤੁਹਾਡੀ ਆਲੋਚਨਾ ਹੁੰਦੀ, ਤੁਸੀਂ ਉਹ ਤੋਂ ਵੀ ਆਣ ਵੀ ਸ਼ੀਸ਼ੇ, ਇਹ ਤਾਂ ਸ਼ੀਸ਼ੇ ਨਹੀਂ, ਉਹ ਤਾਂ ਮੇਰੇ ਚਿਹਰੇ ਬਾਰੇ ਦੱਸ ਰਿਹਾ। ਕੋਈ ਮੇਰਾ ਆਲੋਚਕ ਹੋਵੇ ਤਾਂ ਉਹ ਮੈਂ ਉਹਨੂੰ ਸ਼ੀਸ਼ੇ, ਤੂੰ ਵੀ ਸ਼ੀਸ਼ਾ ਭਰਾ, ਤੂੰ ਜਿਸ ਤਰ੍ਹਾਂ ਜੋ ਕਹਿਣਾ ਠੀਕ ਹੈ। ਪਰ ਫਿਰ ਮੈਂ ਜਾਣੀ ਆਲੋਚਕਾਂ ਦੇ ਤੋਂ ਬਚਣ ਲਈ ਤਾਂ ਮੈਂ ਇੱਕ ਸ਼ੇਰ ਲਿਖਿਆ। ਮੈਂ ਇੱਕ ਲਿਖਿਆ ਕਿ ਹਰ ਵਾਰੀ ਮੈਲਾ ਜਾਣ ਕੇ ਤੂੰ ਆਪਣਾ ਹੀ ਮੁਖ ਕਿਉਂ ਨੋਚ ਲਿਆ, ਹਰ ਵਾਰੀ ਮੈਲਾ ਜਾਣ ਕੇ ਤੂੰ ਆਪਣਾ ਹੀ ਮੁਖ ਕਿਉਂ ਨੋਚ ਲਿਆ, ਸ਼ੀਸ਼ੇ ਵੀ ਮੈਲੇ ਹੁੰਦੇ ਨੇ, ਪਾਣੀ ਵੀ ਗੰਧਲੇ ਹੁੰਦੇ ਨੇ। ਕਿ ਇੱਦਾਂ ਵੀ ਹੁੰਦਾ ਕਿ ਸ਼ੀਸ਼ੇ ਮੈਲੇ, ਜਾਂ ਮੈਂ ਕਿਹਾ ਕਿ ਵੀ ਕਿਸੇ ਨੂੰ ਮਾਰਨ ਦਾ ਢੰਗ ਹੈ ਇਹ ਵੀ ਕਿ ਸ਼ੀਸ਼ਿਆਂ 'ਚ ਵਿਕਾਰ ਪਾਵੋ, ਕਿ ਸ਼ੀਸ਼ਿਆਂ 'ਚ ਵਿਕਾਰ ਵਿਕਰਤ ਹੋਣ ਸ਼ੀਸ਼ੇ, ਸ਼ੀਸ਼ਿਆਂ 'ਚ ਵਿਕਾਰ ਪਾਵੋ ਤੇ ਸ਼ਖਸੋਂ ਪਹਿਲਾਂ ਹੀ ਅਕਸ ਮਾਰੋ, ਸੋ ਖੁਦ 'ਚ ਪੂਰਾ ਯਕੀਨ ਰੱਖੇ। ਸੋ ਮੇਰੀ ਮੇਰੀ shayari ਬਹੁਤ ਮੇਰੇ ਨਾਲ ਲੜਾਈ ਦੀ shayari ਹੈ ਕਿ ਦੂਰ ਜੇਕਰ ਅਜੇ ਸਵੇਰਾ ਹੈ, ਇਸ 'ਚ ਕਾਫੀ ਕਸੂਰ ਮੇਰਾ। ਔਰ ਮੈਂ ਕਿਵੇਂ ਕਾਲੀ ਰਾਤ ਨੂੰ ਕੋਸਾਂ, ਮੇਰੇ ਦਿਲ ਵਿੱਚ ਹੀ ਜਦ ਹਨੇਰਾ ਹੈ। ਸੋ ਇਸ ਤਰ੍ਹਾਂ ਦਾ ਮੇਰੇ ਨਾਲ ਇੱਕ ਲੈਵਲ ਤੇ ਇੱਕ ਵੇਲੇ ਸਟਰਗਲ ਚੱਲਦਾ ਰਹਿੰਦਾ, ਇੱਕ ਅਖਲਾਕੀ ਤਣਾਅ ਆ ਜਿਹੜਾ ਮੇਰੀ ਪੋਇਟਰੀ ਦੇ ਬੈਕਗ੍ਰਾਉਂਡ ਦੇ ਵਿੱਚ ਛੁਪਿਆ ਹੋਇਆ। ਔਰ ਦੂਸਰੀ ਗੱਲ ਹੈ ਕਿ ਮੇਰੇ ਪਿਤਾ ਨੇ ਪਿੰਡ ਉੱਨੀ ਸੌ ਬਵੰਜਾ 'ਚ ਛੱਡ ਦਿੱਤਾ। ਉਹ ਉੱਤਰੀ ਅਫਰੀਕਾ ਰੁਜ਼ਗਾਰ ਦੀ ਖਾਤਰ ਗਏ ਤੇ ਉਹ ਹਰ ਚਾਰ ਪੰਜ ਸਾਲ ਬਾਅਦ ਆਉਂਦੇ ਰਹੇ, ਫਿਰ ਤਿੰਨ ਚਾਰ ਮਹੀਨੇ ਸਾਡੇ ਰਹਿ ਕੇ ਫਿਰ ਚਲੇ ਚਲੇ ਜਾਣਾ। ਪਰ ਉਹ ਇੰਡੀਆ ਆ ਕੇ ਮੁੜ ਕੇ ਜਦੋਂ ਰਹੇ ਤਾਂ ਉਹ ਫਿਰ ਆਪਣੇ ਪਿੰਡ ਨਹੀਂ, ਉਦੋਂ ਅਸੀਂ ਆਪਣੇ ਪਿੰਡ ਨਹੀਂ ਸੀਗੇ। ਉਦੋਂ ਮੈਂ ਲੁਧਿਆਣੇ ਨੌਕਰੀ ਕਰਦਾ ਸੀ, ਲੁਧਿਆਣੇ ਆ ਗਿਆ। ਮੈਂ ਮੈਂ ਪਿੰਡ ਛੱਡ ਦਿੱਤਾ ਉੱਨੀ ਸੌ ਛਿਆਹਠ ਵਿੱਚ ਤੇ ਫਿਰ ਪਿੰਡ ਮੈਂ ਦਿਨ ਤਿਉਹਾਰ ਤੇ ਹੀ ਜਾਂਦਾ ਰਿਹਾ। ਸ਼ਹਿਰ ਹੀ ਮੇਰਾ ਜਾਣੀ ਇੱਕ ਟਿਕਾਣਾ ਬਣ ਗਿਆ। ਤੋ ਮੇਰਾ ਪਿਤਾ ਵੀ ਉਸ ਘਰ 'ਚ ਨਹੀਂ ਮੁੜਿਆ ਜਿਸ ਘਰ 'ਚ ਉਹ ਗਿਆ ਸੀ। ਪਰ ਫਿਰ ਵੀ ਪਿੰਡ ਮਨ 'ਚ ਇੱਦਾਂ ਰਿਹਾ ਕਿ ਪਿੰਡ ਹਮੇਸ਼ਾ ਜਿਉਂਦਾ ਰਿਹਾ। ਪਿੰਡ ਦੀ ਇਮੇਜਰੀ, punjabi ਪੋਇਟਰੀ ਦੀ ਬਹੁਤ ਹੀ ਜਿਹੜੇ ਜਿਹੜੇ ਬਿੰਬ ਚਿੰਨ੍ਹ ਨੇ ਉਹ ਖੇਤੀ ਵਿੱਚੋਂ ਨੇ ਜਾਂ ਪਿੰਡ ਪਿੰਡ ਚੋਂ ਹੀ ਨੇ, ਕਿ ਭਾਵੇਂ ਇਹੋ ਕਿ ਜਿਹਾ ਬੀਜੇ ਸੋ ਲੁਣੇ ਕਰਮਾ, ਕਿ ਭਾਵੇਂ ਜੋ ਬੀਜੇਗਾ ਉਹ ਉਹ ਮਿਲੇਗਾ। ਜਿਹੜਾ ਬੜਾ ਕੇਂਦਰੀ ਬਿੰਬ ਆ ਉਹ ਵੀ ਗੁਰਬਾਣੀ ਦਾ ਗੁਰਬਾਣੀ ਦਾ ਬਿੰਬ ਹੈ, ਉਹ ਪਿੰਡ ਦਾ ਜਾਂ ਮਤਲਬ ਕਿਸਾਨੀ ਦਾ ਹੀ ਬਿੰਬ ਆ। ਸੋ ਇਹ ਸਾਰੀਆਂ ਗੱਲਾਂ ਮੈਂ ਸਮਝਦਾ ਕਿ ਮੇਰੀ ਕਵਿਤਾ ਦੇ ਵਿੱਚ ਸ਼ਾਮਲ ਰਹੀਆਂ। ਤੋ ਫਿਰ ਇੱਦਾਂ ਵੀ ਮੇਰੇ ਨਾਲ ਹੋਇਆ ਕਿ ਜਦੋਂ ਮੈਂ ਪਹਿਲਾਂ ਪਹਿਲਾਂ ਕਵਿਤਾ ਲਿਖਣੀ ਸ਼ੁਰੂ ਕੀਤੀ ਤੇ ਸਾਡੇ ਲਾਗੇ ਛਾਗੇ ਕਪੂਰਥਲੇ 'ਚ ਜਸਵੀਰ ਸਿੰਘ ਆਹਲੂਵਾਲੀਆ ਅਕਸਰ ਆਉਂਦੇ ਸੀਗੇ, ਜਿਹੜੇ ਕਿ ਪ੍ਰਯੋਗਸ਼ੀਲ ਲਹਿਰ ਦੇ ਬਾਨੀ ਸੀਗੇ। ਔਰ ਉਹਨਾਂ ਮੇਰੀ ਕਵਿਤਾ ਸੁਣੀ ਤੇ ਉਹਦੇ 'ਚ ਮੇਰੀ ਕਵਿਤਾ 'ਚ ਪਿੰਡ ਦੇ ਬਿੰਬ ਚਿੰਨ੍ਹ ਸੀਗੇ। ਮੈਨੂੰ ਕਹਿਣ ਲੱਗੇ ਨਹੀਂ ਵੀ ਇਹ ਤੂੰ ਕਵਿਤਾ 'ਚ ਇੱਦਾਂ ਦੇ ਚਿੰਨ੍ਹ ਲਿਆ ਜਿਹੜੇ ਹੁਣ ਨਵੇਂ, ਜਿਹੜੇ ਜਿਵੇਂ ਡਾਲਡਾ ਦੇ ਡੱਬੇ ਦਾ ਕੋਈ ਇਮੇਜ ਆ ਗਿਆ। ਮੈਂ ਕੋਈ ਇੱਦਾਂ ਲਿਖਿਆ ਸੀ ਵੀ ਮੇਰੀ ਕੋਈ ਕਵਿਤਾ ਸੀ ਵੀ ਇਲੂਜਨ ਦੀ, ਕਿ ਵੀ ਮੈਂ ਕੋਈ ਜਿੱਦਾਂ ਇਸ ਜਿਹੜੀ ਹੁਣ ਕੁਛ ਬੰਦੇ ਇੱਦਾਂ ਹੁੰਦੇ ਕਿ ਥਲਾਂ ਦੇ ਹੇਠ ਛੁਪਿਆ ਤਕਸ਼ਲਾ ਹੁੰਦੇ ਆ, ਕਿ ਉੱਪਰ ਬੇਸ਼ੱਕ ਫੇਰ ਹੋਏ ਥੱਲੇ ਤਕਸ਼ਲਾ ਹੁੰਦਾ ਕਿ ਕੁਝ ਲੋਕ ਏਦਾਂ ਹੁੰਦੇ। ਮੈਂ ਕਹਿੰਦਾ ਇਹਨੂੰ ਏਦਾਂ ਇਹਨੂੰ ਏਦਾਂ ਬਣਾ ਕੇ ਜਿਵੇਂ ਕੋਈ ਉੱਪਰੋਂ ਦਾ ਡਾਲਡੇ ਦਾ ਡੱਬਾ ਹੁੰਦਾ, ਵਿੱਚ ਕੁਛ ਸੀ ਕਿ ਉਸ ਵੇਲੇ ਪੋਇਟਰੀ ਦਾ ਇੱਕ ਇਹ ਵੀ ਰੰਗ ਸੀਗਾ ਕਿ ਪ੍ਰਯੋਗਸ਼ੀਲ ਬਣਨ ਲਈ ਸਾਰੇ ਤਤਪਰ ਸੀ ਕਿ ਅਸੀਂ ਪ੍ਰਯੋਗਸ਼ੀਲ ਬਣਨਾ। ਪਰ ਮੈਂ ਆਪਣੇ ਰਾਹੇ, ਖੈਰ ਮੈਂ ਉਹ ਰਾਹ ਨਹੀਂ ਅਪਣਾ ਸਕਿਆ, ਪਰ ਆਪਣੇ ਰਾਹੇ ਚੱਲਦਾ ਰਿਹਾ। ਫਿਰ ਚਲੋ ਨਕਸਲਾਈਟ ਮੂਵਮੈਂਟ, ਸਾਰਾ ਕੁਝ, ਪਟਿਆਲੇ ਸ਼ਹਿਰ ਦਾ ਭੂਤਵਾੜਾ, ਉਹ ਉੱਥੋਂ ਦੀਆਂ ਬਹਿਸਾਂ, ਫਿਰ ਵੈਸਟ ਦੇ ਪੋਇਟ ਇਕੱਠੇ ਹੋ ਗਿਆ ਕਿ ਰਾਜ਼ਦਾਂ ਸਾਹਿਬ। ਸੋ ਇਸ ਤਰ੍ਹਾਂ ਦੀ ਫਾਰਮੇਸ਼ਨ ਮੇਰੀ ਜਿਹੜੀ ਹੋਈ, ਤੋ ਮੈਂ ਜਾਣੀ ਕਿਸੇ ਲਹਿਰ ਨਾਲ ਜੇ ਆਪਣੇ ਆਪ ਨੂੰ ਪੂਰੀ ਤਰ੍ਹਾਂ ਇੱਕਮਿਕ ਸਮਝਿਆ ਕਿ ਨਕਸਲਬਾੜੀ ਵੇਲੇ ਵੀ ਮੈਂ ਇੱਕ ਫਾਸਲੇ ਤੇ ਖੜਾ ਸੀ। ਬੇਸ਼ੱਕ ਮੈਂ ਉਹਨਾਂ ਦੀ ਕੁਰਬਾਨੀ ਤੋਂ ਜਾਂ ਉਹਨਾਂ ਦੇ ਸਰੋਕਾਰਾਂ ਤੋਂ ਮੈਂ ਬਹੁਤ ਪ੍ਰਭਾਵਿਤ ਸੀ, ਪਰ ਉੱਥੇ ਵੀ ਕੁਛ ਐਂ ਸੀ ਕਿ ਜਿਵੇਂ ਮੈਂ ਉਜਲਾ ਸ਼ੀਸ਼ਾ ਫਿਰ ਦੇਖ ਰਿਹਾ, ਕਿ ਇੱਕ ਵਾਰੀ ਫਿਰ ਮੈਂ ਉਜਲੇ ਸ਼ੀਸ਼ੇ ਸਾਹਮਣੇ ਖੜਾ, ਕਿ ਮੈਂ ਉਸ ਉਹਨਾਂ ਵੇਲਿਆਂ 'ਚ ਕਵਿਤਾਵਾਂ ਤਾਂ ਲਿਖੀਆਂ ਕਿ ਬੁੱਢੀ ਜਾਦੂਗਰਨੀ ਆਖਦੀ ਹੈ ਵੀ ਲਿਖੀ, ਹੋਰ ਵੀ ਕੋਈ ਰਾਜਸੀ ਕਵਿਤਾਵਾਂ, ਪਰ ਇਹ ਸੀ ਕਿ ਮੈਨੂੰ ਮੇਰੇ ਉਹਨਾਂ ਨਾਲ ਭੇਦ ਭੇਦਭਾਵ ਵੀ ਸੀਗੇ ਤੇ ਮੈਂ ਜੁੜਿਆ ਹੋਇਆ ਵੀ ਸੀ ਕਿ ਉਹਨਾਂ ਦੀ ਜੋ ਕੁਰਬਾਨੀ ਸੀ ਜਾਂ ਜਿੱਦਾਂ ਉਹਨਾਂ ਦਾ ਤੁਰਨਾ ਫਿਰਨਾ ਜਾਂ ਰੂਪੋਸ਼ ਹੋਣਾ, ਉਹ ਸਾਰਾ ਕੁਝ ਮੈਂ ਕਿਸੇ ਲੈਵਲ ਤੇ ਬਹੁਤ ਹੌਂਟ ਵੀ ਕਰਦਾ ਸੀਗਾ, ਤੇ ਇਹ ਵੀ ਰਿਸ਼ਤਾ ਸੀ। ਸੋ ਚਲੋ ਜਿਸ ਤਰ੍ਹਾਂ ਜਦੋਂ ਬਾਅਦ punjab ਸੰਕਟ ਦੇ ਦਿਨ ਆਏ ਤੇ ਉਹ ਸੰਕਟ ਦੇ ਦਿਨ ਇੱਦਾਂ ਹੀ ਸੀਗੇ ਕਿ ਜਿਨ੍ਹਾਂ 'ਚ ਮੈਂ ਜਾਂ ਤੇ ਲਿਖਿਆ ਕਿ ਉਦੋਂ ਵਾਰਿਸ ਸ਼ਾਹ ਨੂੰ ਵੰਡਿਆ ਸੀ, ਹੁਣ ਸ਼ਿਵ ਕੁਮਾਰ ਦੀ ਵਾਰੀ ਹੈ, ਉਹ ਜ਼ਖਮ ਤੁਹਾਨੂੰ ਭੁੱਲ ਵੀ ਗਏ, ਨਵਿਆਂ ਦੀ ਜੋ ਫਿਰ ਤਿਆਰੀ ਹੈ। ਜਾਂ ਮੈਂ punjab ਬਾਰੇ ਲਿਖੀ ਕਿ ਮਾਤਮ, ਹਿੰਸਾ, ਖੌਫ, ਬੇਬਸੀ ਤੇ ਅਨਿਆਂ, ਇਹ ਨੇ ਅੱਜ ਕੱਲ੍ਹ ਮੇਰੇ ਪੰਜਾਂ ਦਰਿਆਵਾਂ ਦੇ ਨਾਂ। ਤੋ ਇਹ ਬਹੁਤ ਸਾਲ ਕਵਿਤਾ ਹੈ, ਉਹ ਇੰਨੀ ਕੁ ਰਹੀ, ਇਹ ਦੋ ਲਾਈਨਾਂ ਰਹੀਆਂ, ਪਰ ਮੈਨੂੰ ਲੱਗਿਆ ਕਿ ਬਹੁਤ ਨਿਰਾਸ਼ਾ ਭਰੀ ਕਵਿਤਾ ਹੈ। ਮੈਂ ਸੋਚਦਾ ਰਿਹਾ ਕਿ ਵੀ ਪਰ ਇੱਕ ਦਿਨ ਫਿਰ ਜਦ ਕਵਿਤਾ 'ਚ ਨਵੇਂ ਪੱਤੇ ਫੁੱਟੇ ਤੇ ਮੈਂ ਲਿਖਿਆ ਕਿ ਮਾਤਮ, ਹਿੰਸਾ, ਖੌਫ, ਬੇਬਸੀ ਤੇ ਅਨਿਆਂ, ਇਹ ਨੇ ਅੱਜ ਕੱਲ੍ਹ ਮੇਰੇ ਪੰਜਾਂ ਦਰਿਆਵਾਂ ਦੇ ਨਾਂ। ਜੋ ਹੁੰਦੇ ਸਨ ਸਤਲੁਜ, ਬਿਆਸਾ, ਰਾਵੀ, ਜਿਹਲਮ ਅਤੇ ਚਨਾਹ, ਪਰ ਜਿਹੜੇ ਇੱਕ ਦਿਨ ਹੋਵਣਗੇ ਰਾਗ, shayari, ਹੁਸਨ, ਮੁਹੱਬਤ ਅਤੇ ਨਿਆਂ ਮੇਰੇ ਪੰਜਾਂ ਦਰਿਆਵਾਂ ਦੇ। ਕਿ ਉਸ ਵੇਲੇ ਮੇਰੀ ਵਿੱਥ ਸੀ, ਪਰ ਮੇਰੀ ਮਨੋਦਸ਼ਾ ਇਹ ਸੀ। ਪਰ ਕਿਸਾਨ ਲਹਿਰ ਵੇਲੇ ਮੈਂ ਆਪਣੇ ਆਪ ਨੂੰ ਇੱਦਾਂ ਇੱਕ ਮਿੱਕ ਮਹਿਸੂਸ ਕੀਤਾ ਕਿ ਮੈਨੂੰ ਮੇਰੀ ਕਵਿਤਾ 'ਚ ਵੀ ਆਉਂਦਾ ਕਿ ਇੱਕ ਉਹਦੀ ਲਾਈਨ ਆ ਕਿ ਇੱਕ ਉਹ 'ਚ ਪੈਰਾ ਕਿ ਤੇਰੇ ਕੋਲ ਤਾਂ ਹਾਂ ਤੇਰੇ ਕੋਲ ਤਾਂ ਵਾਹ ਤੂੰ ਵੀ ਇੱਥੇ ਫਿਰਦਾ ਹੈਂ, ਤੇਰੇ ਕੋਲ ਤਾਂ ਨਹੀਂ, ਤੇਰੇ ਕੋਲ ਤਾਂ ਚਾਰ ਸਿਆੜ ਨਹੀਂ, ਤੂੰ ਇੱਥੇ ਕਿੱਥੇ ਫਿਰਦਾ ਏਂ? ਤੇਰੀ ਗੁੰਮਰਾਹੀ ਸਿਰੇ ਦੀ ਹੈ, ਐਵੇਂ ਕਮਲਾ ਹੋਇਆ ਫਿਰਦਾ ਹੈ। ਤੇ ਮੈਂ ਉਹ ਬੰਦਾ ਕਹਿੰਦਾ ਕਿ ਜੀ ਮੈਂ ਚੇਲਾ ਹਾਂ ਉਸ ਕੁਰਾਹੀਏ ਦਾ ਜਿਹਦਾ ਥਾਲ ਹੀ ਕੁੱਲ ਅਸਮਾਨ ਦਾ, ਕਿ ਮੈਂ ਤਾਂ ਬਹੁਤ ਕੁਰਾਹੀਆ ਬੰਦਾ ਜਿਸ ਤਰ੍ਹਾਂ। ਤੇ ਮੇਰਾ ਸੀ ਕਿ ਵੀ ਵਾਹ ਪਾਤਰ ਤੂੰ ਵੀ ਇੱਥੇ ਹੈ, ਤੇਰੀ ਕਿਸ ਜ਼ਮੀਨ ਨੂੰ ਖਤਰਾ ਹੈ? ਮੈਂ ਕਿਹਾ ਕਿ ਮੇਰੇ ਮੇਰਾ ਹਰਫ ਹਰਫ ਤੇਰੀ ਜ਼ਦ ਵਿੱਚ ਹੈ, ਮੇਰੀ ਸੁਰ ਜ਼ਮੀਨ ਨੂੰ ਖਤਰਾ ਹੈ। ਸੁਰ ਜ਼ਮੀਨ ਮੇਰੀ ਕਿਤਾਬ ਦਾ ਨਾਮ ਮੈਂ ਰੱਖਿਆ ਸੀ ਕਿ ਮੇਰੀ ਸਰ ਮੇਰੀ ਜ਼ਮੀਨ ਤਾਂ ਨਹੀਂ ਪਰ ਮੇਰੀ ਸੁਰ ਜ਼ਮੀਨ ਹੈ। ਕਿ ਵਾਹ ਪਾਤਰ ਤੂੰ ਵੀ ਇੱਥੇ ਹੈ, ਤੇਰੀ ਕਿਸ ਜ਼ਮੀਨ ਨੂੰ ਖਤਰਾ ਹੈ? ਮੇਰਾ ਹਰਫ ਹਰਫ ਤੇਰੀ ਜ਼ਦ ਵਿੱਚ ਹੈ, ਮੇਰੀ ਸੁਰ ਜ਼ਮੀਨ ਨੂੰ ਖਤਰਾ ਹੈ। ਮੇਰਾ ਮਸਲਾ ਉਹਨੂੰ ਛੁਡਾਉਣ ਦਾ ਏ, ਇਹ ਬਾਤ ਮੇਰੀ ਇੰਨੀ ਹੀ ਨਹੀਂ, ਨਾ ਇਹ ਮਸਲਾ ਸਿਰਫ ਕਿਸਾਨ। ਕਿ ਜਿਹੜੀਆਂ ਆਪਾਂ ਕਹਿੰਦੇ ਕਿ ਬਹੁਤ ਸਾਰੀਆਂ ਆਸਾਂ ਲਾਈਆਂ ਸੀ ਜਾਂ ਕਿਸਾਨ ਮੂਵਮੈਂਟ, ਮੈਂ ਤਾਂ ਦੇਖਦਾ ਕਿ ਕਿਸਾਨ ਜਿਸ ਤਰ੍ਹਾਂ ਕਾਲਾ ਜੀ ਨੇ ਵੀ ਕਿਹਾ ਕਿ ਕਿਸਾਨਾਂ ਨੇ ਆਪਣਾ ਇਕਰਾਰ ਪੂਰਾ ਕੀਤਾ, ਤੋ ਮੈਂ ਵੀ ਇੱਦਾਂ ਕਹਿੰਦਾ ਕਿ ਕਿਸਾਨ ਲਹਿਰ ਆਪਣਾ ਇਕਰਾਰ ਪੂਰਾ ਕਰਕੇ ਲੈ ਗਈ ਬੇਸ਼ੱਕ, ਪਰ ਉਹ ਜਾਣੀ ਸਾਡੇ ਕੋਲ ਇੱਕ ਗੌਰਵ ਗਾਥਾ ਛੱਡ ਗਈ ਕਿ ਅਸੀਂ ਇੱਦਾਂ ਵੀ ਇਕੱਠੇ ਹੋ ਸਕਦੇ ਹਾਂ, ਅਸੀਂ ਇੱਦਾਂ ਵੀ ਲੜ ਸਕਦੇ ਹਾਂ। ਜਿਵੇਂ ਕੋਈ ਹੋਰ ਗੌਰਵ ਗਾਥਾਵਾਂ ਸੀਗੀਆਂ ਕਿ ਜਿਵੇਂ ਜਦੋਂ ਗੁਰਦੁਆਰਾ ਮੂਵਮੈਂਟ ਆ ਤਾਂ ਸੀ ਐਫ ਐਂਡਰਿਊਜ਼ ਕਹਿੰਦਾ ਕਿ ਅੱਜ ਮੈਂ ਬਹੁਤ ਸਾਰੇ ਈਸਾ ਦੇਖੇ, ਜਾਂ ਮੈਂ ਈਸਾ ਦੀ ਸਲੀਬ ਦੇਖੀ ਕਿ ਕਿ ਕਿਸ ਤਰ੍ਹਾਂ ਉਹ ਸ਼ਾਂਤੀ ਨਾਲ ਡੰਡੇ ਖਾਂਦੇ ਜਾ ਰਹੇ ਸੀਗੇ ਤੇ ਪਾਠ ਕਰਦੇ ਜਾ ਰਹੇ ਸੀ। ਕਿ ਉਹ ਕਹਿੰਦੇ ਸੀਗੇ ਵੀ ਇਹਨਾਂ ਨੂੰ ਸਬਕ ਸਿਖਾਉਣਾ, ਇੱਕ ਬੰਦਾ ਕਹਿੰਦਾ ਇਹ ਸਬਕ ਪੜ੍ਹਦੇ ਤਾਂ ਜਾ ਰਹੇ ਆ ਕਿ ਬਾਣੀ ਪੜ੍ਹਦੇ ਜਾ ਰਹੇ, ਇਹਨਾਂ ਨੂੰ ਕੀ ਸਬਕ ਸਿਖਾਉਣਾ। ਸੋ ਇਸ ਤਰ੍ਹਾਂ ਹੀ ਚਲੋ ਕਿਸਾਨ ਮੂਵਮੈਂਟ ਵੇਲੇ ਆਪਣੇ ਜਿਹੜੇ ਸੀ ਉਹ ਬਹੁਤ ਵੱਡੇ ਲਿੰਗੁਇਸਟ ਤੇ ਵਿਦਵਾਨ ਅਮਰੀਕਾ ਦੇ ਚੌਮਸਕੀ ਨੇ ਜੋ ਕਿਸਾਨ ਮੂਵਮੈਂਟ ਬਾਰੇ ਕਿਹਾ, ਸੋ ਕੁਛ ਕੁਛ ਸੀ ਐਫ ਐਂਡਰਿਊਜ਼ ਵਾਲੀ ਮੈਨੂੰ ਫਿਰ ਯਾਦ ਆਈ ਕਿ ਇਸ ਦੀ ਵੀ ਧਮਕ ਜਾਂ ਇਸ ਦਾ ਵੀ ਜਲਾਅ ਇੱਕ ਹੈਗਾ। ਸੋ ਸਾਡੀਆਂ ਗੌਰਵ ਗਾਥਾਵਾਂ 'ਚ ਸ਼ਾਮਲ ਹੈ ਕਿਸਾਨ ਲਹਿਰ। ਉਹ ਖਤਮ ਹੋ ਗਈ ਹੋਵੇ, ਹੁਣ ਜੋ ਕੁਛ ਮਰਜ਼ੀ ਹੋ ਹੋ ਗਿਆ ਹੋਵੇ, ਪਰ ਸਾਡੇ ਉਹ ਇਤਿਹਾਸ ਦਾ ਅਧਿਆਇ ਆ ਜਿਹੜਾ ਅਸੀਂ ਬਣਦਾ ਦੇਖਿਆ, ਜਿੱਥੇ ਅਸੀਂ ਸ਼ਾਮਲ ਵੀ ਹੋ, ਜਿਹਨੂੰ ਅਸੀਂ ਕਰਾਮਾਤ ਵਾਂਗ ਦੇਖਿਆ ਵੀ ਤਾਂ ਕਰਾਮਾਤ ਹੋ ਗਈ। ਸੋ ਉਹ ਉਹਨਾਂ ਦਿਨਾਂ 'ਚ ਮੇਰੀ ਇਹੋ ਹੀ ਇੱਦਾਂ ਦੀ ਮਨੋਦਸ਼ਾ ਸੀ ਜਦੋਂ ਜਿਸ ਤਰ੍ਹਾਂ ਸਵਰਾਜ ਵੀਰ ਹੋਣਾ ਨੇ ਮੈਨੂੰ, ਔਰ ਸਵਰਾਜ ਵੀਰ ਹੋਣਾ ਦੀ ਇੱਕ ਜਾਣੀ ਇੱਕ ਕਵੀ ਹੋਣ ਤੋਂ ਇਲਾਵਾ ਨਾਟਕ ਹੋਣ ਕਰ ਹੋਣ ਵਾਲਾ ਔਰ ਬਹੁਤ ਸਾਰੇ ਜਿਹੜੇ ਪੜ੍ਹ ਕੇ ਮੈਂ, ਮੇਰਾ ਇਹ ਬੜਾ ਪੁਰਾਣਾ ਫਿਕਰਾ ਕਿ ਮੈਂ ਆਪਣੀ ਚੇਤਨਾ ਦੀ ਘੜੀ ਨੂੰ ਠੀਕ ਕਰਦਾ ਹੁੰਦਾ, ਮੇਰੀ ਘੜੀ ਕਈ ਵਾਰ ਪਿੱਛੇ ਰਹਿ ਜਾਂਦੀ ਹੈ ਕਿਉਂਕਿ, ਤੇ ਮੈਂ ਫਿਰ ਉਹ ਆਰਟੀਕਲ ਪੜ੍ਹ ਕੇ ਵੀ ਆਪਣੀ ਜਿਹੜੇ ਮੈਂ ਕਿਹਾ ਕਿ ਮੇਰੇ ਦੋਸਤਾਂ ਤੋਂ ਵੀ, ਮੈਂ ਸੁਮੇਲ ਤੋਂ ਜਾਂ ਸੁਰਜੀਤ ਜਾਂ ਹੋਰ ਜਿਹੜੇ ਨਵੇਂ ਸਾਡੇ ਚਿੰਤਕ ਨੇ, ਮੈਂ ਉਹਨਾਂ ਦੀਆਂ ਗੱਲਾਂ ਸੁਣ ਕੇ ਫਿਰ ਆਪਣੀ ਉਹ ਘੜੀ ਨੂੰ ਠੀਕ ਕਰ ਲੈਣਾ, ਟਾਈਮ ਉਹਦਾ ਮਿਲਾ ਲੈਣਾ ਕਿ ਇੱਥੇ ਦੁਨੀਆ ਪਹੁੰਚ ਪਹੁੰਚ ਗਈ ਹੈ। ਤੋ ਮੈਂ ਕਿੱਥੇ ਸੀਗਾ ਕਿ ਮੈਂ ਤਾਂ ਨਹੀਂ ਕਿ ਉਸ ਹਾਂ ਕਿ ਹਾਂ ਕਿ ਉਸ ਮੈਂ ਲਹਿਰ ਨਾਲ ਆਪਣੇ ਆਪ ਨੂੰ ਬਹੁਤ ਜੁੜਿਆ ਹੋਇਆ ਦੇਖਿਆ, ਮੈਂ ਮਹਿਸੂਸ ਕੀਤਾ। ਤੇ ਮੈਂ ਉਹਨਾਂ ਦਿਨਾਂ 'ਚ ਮੇਰੀ ਜਿਹੜੀ ਮਨੋਦਸ਼ਾ ਸੀ ਇੱਦਾਂ ਸੀ। ਹਾਂ, ਸਵਰਾਜ ਵੀਰ ਦੀ ਗੱਲ ਕਰ ਰਹੇ ਕਿ ਸਵਰਾਜ ਵੀਰ ਨਾ ਸਿਰਫ ਕਵੀ, ਨਾ ਸਿਰਫ ਨਾਟਕਕਾਰ, ਨਾ ਸਿਰਫ ਇੰਨਾ ਵਧੀਆ ਐਡੀਟਰ, ਇਹਨੇ ਹਾਂ ਜਾਣ ਇਹਦੇ ਆਰਟੀਕਲ, ਮੈਂ ਕਹਿੰਦਾ ਕਿ ਇਹਦੇ ਆਰਟੀਕਲ ਪੜ੍ਹ ਕੇ ਵੀ ਮੈਂ ਘੜੀ ਆਪਣੀ ਘੜੀ ਘੜੀ ਠੀਕ ਕਰ ਲੈਂਦਾ। ਇਹ ਮੈਂ ਕਹਿਣਾ ਚਾਹੁੰਦਾ ਸੀ।
ਇਹ ਮੌਕਾ ਹੈ, ਇਹ ਵਾਰ-ਵਾਰ ਨਹੀਂ ਆਉਣਾ ਕਿ ਦੋ ਵੱਡੇ ਲੋਕ ਇੱਕ ਦੂਜੇ ਦੀ ਸੰਗਤ ਦੇ ਵਿੱਚ ਬੈਠ ਕੇ ਇੰਨੇ ਸਰਸ਼ਾਰ ਹੋ ਰਹੇ ਹੋਣ। ਇਹ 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 ਮੁਬਾਰਕਬਾਦ ਹੈ। ਉਹ ਕਹਿੰਦਾ, ਵਾਰਿਸ ਸ਼ਾਹ ਰੰਝੇਟੜਾ ਚੰਦ ਚੜ੍ਹਿਆ, ਘਰੋਂ ਘਰੀ ਮੁਬਾਰਕਾਂ ਲਿਆਉਂਦਾ ਹੈ। ਬਹੁਤ ਮੁਬਾਰਕ ਹੈ ਜੀ ਸਾਨੂੰ ਤੁਹਾਡੀ ਇਹ ਸੰਗਤ।
ਤੇ ਜਿਹੜੀ ਹੋਰ ਸਿਫਤ ਮੈਂ ਕਹਿੰਦਾ, ਜਿਹੜੀ ਮੇਰੇ ਜਿਹੜੀ ਥੋੜ੍ਹੀ ਜਿਹੀ ਸੈਲਫਿਸ਼ ਸਿਫਤ ਹੈ ਵੀ ਇਹਨੇ ਮੇਰੀਆਂ ਕਵਿਤਾਵਾਂ ਇੰਨੀ ਸੋਹਣੀ ਤਰ੍ਹਾਂ ਛਾਪ, ਜਿਹੜਾ ਕਿ ਜਿੱਦਾਂ ਕੋਈ ਕਿਸੇ ਕਵਿਤਾ ਨੂੰ ਸੋਹਣੀ ਤਰ੍ਹਾਂ ਗਾ ਦੇਵੇ ਨਾ ਤੇ ਉਹਦੇ ਅਰਥ ਵੱਧ ਜਾਂਦੇ ਆ। ਇਹਦੇ ਜੇ ਉਹਨੂੰ ਸੋਹਣੀ ਤਰ੍ਹਾਂ ਕੋਈ ਛਾਪ ਦੇਵੇ, ਸਪੇਸ ਦੇ ਕੇ ਸੋਹਣਾ, ਤੇ ਉਹਦੇ ਵੀ ਬਹੁਤ ਅਰਥ ਵੱਧ ਜਾਂਦੇ। ਸੋ ਮੇਰੀਆਂ ਕਵਿਤਾਵਾਂ ਦੇ ਅਰਥ ਵਧਾਉਣ ਵਿੱਚ ਵੀ ਸਵਰਾਜ ਵੀਰ ਦਾ ਬਹੁਤ ਹੱਥ ਹੱਥ ਹੈ। ਜੋ ਹੁਣ ਪਿਛਲੇ ਦਿਨਾਂ 'ਚ ਛਾਪੀ, ਉਹ ਵੀ ਜੇ ਕੋਈ ਏਦਾਂ ਕੋਨੇ ਤੇ ਲਾ ਦਿੰਦਾ ਤਾਂ ਕਿਹਨੇ ਪੜ੍ਹਨੀ ਸੀ, ਉਹਦੇ ਅਰਥ ਹੀ ਬਦਲ ਜਾਣੇ ਸੀ। ਸੋ ਉਹ ਸੋ ਇਹ ਵੀ ਸਵਰਾਜ ਵੀਰ ਦੀ ਮੇਰੇ ਸਿਰ ਮੇਰੇ ਸਿਰ ਪਿਆਰ ਭਰਿਆ ਸਮਝੋ ਕਿ ਇਹਦੀ ਦੋਸਤੀ ਦਾ ਇੱਕ ਮੇਰੇ ਲਈ ਤੋਹਫਾ। ਤੋ ਮੇਲਾ ਏਦਾਂ ਸੀ ਕਿ ਕਈ ਲੋਕਾਂ ਨੇ ਇਹ ਵੀ ਕਿਹਾ ਵੀ ਇਹ ਮੇਲਾ ਨਹੀਂ ਆ, ਏਦਾਂ ਵੀ punjabi ਸਾਹਿਤ ਤੇ ਬਹਿਸ ਚੱਲੀ ਬਹੁਤ। ਤੇ ਮੈਂ ਕਿਹਾ ਇਹ ਵੀ ਕਿਹਾ ਵੀ ਵੈਸੇ ਤਾਂ ਉਹ ਵੀ ਜੰਜ ਨਹੀਂ ਸੀ ਜਿਹੜੀ ਭਗਤ ਸਿੰਘ ਦੀ ਚੜ੍ਹੀ ਸੀ, ਕਿ ਉਹ ਵੀ ਫਾਂਸੀ ਚੜਿਆ ਸੀ, ਉਹ ਜੰਜ ਜੰਜ ਤਾਂ ਨਹੀਂ ਸੀ, ਪਰ ਉਹਨੂੰ ਵੀ ਜੰਜ ਕਿਹਾ ਗਿਆ। ਸੋ ਉਸ ਉਹ ਉਹਨਾਂ ਗੱਲਾਂ ਦੇ ਅਰਥ ਹੋਰ ਨੇ। ਜੋ ਮੈਂ ਲਿਖਿਆ ਕਿ ਹੈ ਜਿੱਥੋਂ ਤੱਕ ਨਜ਼ਰ ਜਾਂਦੀ ਤੇ ਜਿੱਥੋਂ ਤੱਕ ਨਹੀਂ ਜਾਂਦੀ, ਇਹਦੇ ਵਿੱਚ ਲੋਕ ਸ਼ਾਮਲ ਨੇ, ਇਹਦੇ ਵਿੱਚ ਲੋਕ ਤੇ ਸੁਰਲੋਕ ਤੇ ਤ੍ਰੈ ਲੋਕ ਸ਼ਾਮਲ ਨੇ, ਇਹ ਮੇਲਾ ਹੈ। ਇਹਦੇ ਵਿੱਚ ਧਰਤ ਸ਼ਾਮਲ, ਬਿਰਖ ਪਾਣੀ ਪੌਣ ਸ਼ਾਮਲ ਨੇ, ਇਹਦੇ ਵਿੱਚ ਸਾਡੇ ਹਾਸੇ ਹੰਝੂ ਸਾਡੇ ਗਾਉਣ ਸ਼ਾਮਲ ਨੇ, ਜੇ ਤੈਨੂੰ ਕੁਝ ਪਤਾ ਹੀ ਨਹੀਂ ਇਹਦੇ ਵਿੱਚ ਕੌਣ ਸ਼ਾਮਲ।
ਵਾਹ।
ਇਹਦੇ ਵਿੱਚ ਪੁਰਖਿਆਂ ਦਾ ਰਾਂਗਲਾ ਇਤਿਹਾਸ ਸ਼ਾਮਲ ਹੈ। ਇਹਦੇ ਵਿੱਚ ਲੋਕ ਮਨ ਦਾ ਸਿਰਜਿਆ ਮਿਥਿਹਾਸ ਸ਼ਾਮਲ ਹੈ। ਇਹਦੇ ਵਿੱਚ ਸਿਦਕ ਸਾਡਾ, ਸਬਰ ਸਾਡੀ ਆਸ ਸ਼ਾਮਲ ਹੈ। ਇਹਦੇ ਵਿੱਚ ਸ਼ਬਦ, ਸੁਰਤੀ, ਧੁਨ ਅਤੇ ਅਰਦਾਸ ਸ਼ਾਮਲ ਹੈ। ਤੇ ਤੈਨੂੰ ਕੁਝ ਪਤਾ ਹੀ ਨਹੀਂ ਇਹਦੇ ਵਿੱਚ ਕੌਣ ਸ਼ਾਮਲ। ਜੋ ਵਿਛੜੇ ਸਨ ਬਹੁਤ ਚਿਰ ਦੇ ਤੇ ਸਾਰੇ ਸੋਚਦੇ ਸਨ ਉਹ ਗਏ ਕਿੱਥੇ। ਜੋ ਵਿਛੜੇ ਸਨ ਬਹੁਤ ਚਿਰ ਦੇ ਤੇ ਸਾਰੇ ਸੋਚਦੇ ਸਨ ਉਹ ਗਏ ਕਿੱਥੇ। ਉਹ ਸਾਡਾ ਹੌਸਲਾ, ਅਪਣੱਤ, ਉਹ ਜ਼ਿੰਦਾ ਦਿਲੀ ਪੌਰਖ, ਗੁਰਾਂ ਦੀ ਓਟ ਦਾ ਵਿਸ਼ਵਾਸ, ਉਹ ਸਾਰੇ ਗਏ ਕਿੱਥੇ। ਗੁਰਾਂ ਦੀ ਮਿਹਰ ਹੋਈ, ਮੋਜਜ਼ਾ ਹੋਇਆ, ਉਹ ਸਾਰੇ ਮਿਲ ਪਏ ਆ ਕੇ। ਸੀ ਬਿਰਥਾ ਜਾ ਰਿਹਾ ਜੀਵਨ ਤੇ ਅੱਜ ਲੱਗਦਾ ਜਨਮ ਹੋਇਆ ਸੁਹੇਲਾ ਹੈ, ਇਹ mela ਹੈ।
ਵਾਹ ਵਾਹ ਵਾਹ
ਕਿ ਬਿਰਥਾ ਕਿ ਜ਼ਿੰਦਗੀ ਨੂੰ ਅਰਥ ਦਿੱਤੇ ਉਸ ਮੇਲੇ ਦਾ। ਇਹਦੇ ਵਿੱਚ ਵਰਤਮਾਨ, ਅਤੀਤ ਨਾਲ ਭਵਿੱਖ ਸ਼ਾਮਲ ਹੈ। ਈਸਾਈ, ਹਿੰਦੂ, ਮੁਸਲਿਮ, ਬੁੱਧ, ਜੈਨ ਤੇ ਸਿੱਖ ਸ਼ਾਮਲ ਹੈ। ਬੜਾ ਕੁਝ ਦਿਸ ਰਿਹਾ ਤੇ ਕਿੰਨਾ ਹੋਰ ਅਦਿੱਖ ਸ਼ਾਮਲ ਹੈ। ਇਹ mela ਹੈ। ਇਹ ਹੈ ਇੱਕ ਲਹਿਰ ਵੀ, ਸੰਘਰਸ਼ ਵੀ, ਪਰ ਜਸ਼ਨ ਵੀ ਤਾਂ ਹੈ। ਇਹਦੇ ਵਿੱਚ ਰੋਹ ਹੈ ਸਾਡਾ, ਦਰਦ ਸਾਡਾ, ਟਸ਼ਨ ਵੀ ਤਾਂ ਹੈ। ਜੋ ਪੁੱਛੇਗਾ ਕਦੀ ਇਤਿਹਾਸ ਤੈਥੋਂ ਪ੍ਰਸ਼ਨ ਵੀ ਤਾਂ ਹੈ। ਤੇ ਤੈਨੂੰ ਕੁਝ ਪਤਾ ਹੀ ਨਹੀਂ ਇਹਦੇ ਵਿੱਚ ਕੌਣ ਸ਼ਾਮਲ। ਨਹੀਂ, ਇਹ ਭੀੜ ਨਹੀਂ ਕੋਈ, ਇਹ ਰੂਹਦਾਰਾਂ ਦੀ ਸੰਗਤ ਹੈ। ਇਹ ਤੁਰਦੇ ਵਾਕ ਦੇ ਵਿੱਚ ਅਰਥ ਨੇ, ਸ਼ਬਦਾਂ ਦੀ ਪੰਗਤ ਹੈ।
ਵਾਹ
ਇਹ ਸ਼ੋਭਾ ਯਾਤਰਾ ਤੋਂ ਵੱਖਰੀ ਹੈ ਯਾਤਰਾ ਕੋਈ, ਇਹ ਇਹ ਜਲੂਸ ਨਹੀਂ ਹੈ। ਇਹ ਸ਼ੋਭਾ ਯਾਤਰਾ ਤੋਂ ਵੱਖਰੀ ਹੈ ਯਾਤਰਾ ਕੋਈ, ਗੁਰਾਂ ਦੀ ਦੀਖਿਆ ਤੇ ਚੱਲ ਰਿਹਾ ਹੈ ਕਾਫਲਾ ਕੋਈ। ਇਹ ਮੈਂ ਨੂੰ ਛੇੜ ਆਪਾਂ ਤੋਂ ਅਸੀਂ ਵੱਲ ਚੱਲ ਰਿਹਾ ਕੋਈ। ਇਹਦੇ ਵਿੱਚ ਮੁੱਦਤਾਂ ਦੇ ਸਿੱਖੇ ਹੋਏ ਸਬਕ ਸ਼ਾਮਲ ਨੇ। ਇਹਦੇ ਵਿੱਚ ਸੂਫੀਆਂ ਫਕਰਾਂ ਦੇ ਚੌਦਾਂ ਸਬਕ ਸ਼ਾਮਲ ਨੇ। ਤੁਹਾਨੂੰ ਗੱਲ ਸੁਣਾਉਣਾ ਇੱਕ ਬੜੀ ਭੋਲੀ ਤੇ ਮਨਮੋਹਣੀ, ਸਾਨੂੰ ਕਹਿਣ ਲੱਗੀ ਕੱਲ ਇੱਕ ਦਿੱਲੀ ਦੀ ਧੀ ਸੋਹਣੀ, ਤੁਸੀਂ ਜਦ ਮੁੜ ਗਏ ਇੱਥੇ ਬੜੀ ਬੇਰੌਣਕੀ ਹੋਣੀ। ਬਹੁਤ ਹੋਣੀ ਏ ਟ੍ਰੈਫਿਕ ਪਰ ਕੋਈ ਸੰਗਤ ਨਹੀਂ ਹੋਣੀ। ਇਹ ਲੰਗਰ ਛਕ ਰਹੀ ਤੇ ਵੰਡ ਰਹੀ ਪੰਗਤ ਨਹੀਂ ਹੋਣੀ। ਘਰਾਂ ਨੂੰ ਦੌੜਦੇ ਲੋਕਾਂ 'ਚ ਇਹ ਰੰਗਤ ਨਹੀਂ ਹੋਣੀ। ਅਸੀਂ ਫਿਰ ਕੀ ਕਰਾਂਗੇ? ਤਾਂ ਸਾਡੇ ਨੈਣ ਨਮ ਹੋ ਗਏ। ਇਹ ਕੈਸਾ ਨਿਉ ਨਵੇਲਾ ਹੈ ਇਹ mela. ਤੁਸੀਂ ਪਰਤੋ ਘਰੀ, ਤੁਸੀਂ ਪਰਤੋ ਘਰੀਂ ਰਾਜ਼ੀ ਖੁਸ਼ੀ, ਹੈ ਇਹ ਦੁਆ ਮੇਰੀ। ਤੁਸੀਂ ਜਿੱਤੋ ਇਹ ਬਾਜ਼ੀ ਸੱਚ ਦੀ, ਹੈ ਇਹ ਦੁਆ ਮੇਰੀ। ਤੁਸੀਂ ਪਰਤੋ ਤਾਂ ਧਰਤੀ ਲਈ ਨਵੀਂ ਤਕਦੀਰ ਹੋ ਕੇ ਹੁਣ, ਨਵੇਂ ਅਹਿਸਾਸ ਸੱਜਰੀ ਸੋਚ ਤੇ ਤਦਬੀਰ ਹੋ ਕੇ ਹੁਣ, ਮੁਹੱਬਤ ਸਾਦਗੀ ਅਪਣੱਤ ਦੀ ਤਾਸੀਰ ਹੋ ਕੇ ਹੁਣ। ਇਹ ਇੱਛਰਾਂ ਮਾਂ ਤੇ ਪੁੱਤ ਪੂਰਨ ਦੇ ਮੁੜ ਮਿਲਣੇ ਦਾ ਵੇਲਾ ਹੈ, ਇਹ ਮੇਲਾ ਹੈ। ਜਿੱਥੋਂ ਤੱਕ ਨਜ਼ਰ ਜਾਂਦੀ ਤੇ ਜਿੱਥੋਂ ਤੱਕ ਨਹੀਂ ਜਾਂਦੀ, ਇਹਦੇ ਵਿੱਚ ਲੋਕ ਸ਼ਾਮਲ ਨੇ, ਇਹਦੇ ਵਿੱਚ ਲੋਕ ਤੇ ਸੁਰਲੋਕ ਤੇ ਤ੍ਰੈ ਲੋਕ ਸ਼ਾਮਲ ਨੇ। ਇਹ ਮੇਲਾ ਹੈ।
ਵਾਹ।